ਰਵਨੀਤ ਬਿੱਟੂ ਕਹਿੰਦੇ ਨੇ ਕਿ ਸਾਡੀ ਕਿਹੜਾ ਆਪ ਦੇ ਬਗੈਰ ਜਾਨ ਨਿਕਲਦੀ ਪਈ ਸੀ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀਗੇ ਕਿ ਅਲੱਗ ਲੜਨਾ ਵਾ।
ਦੇਖੋ, ਜਾਨ ਤਾਂ ਉਹਨਾਂ ਦੀ ਨਿਕਲ ਗਈ। ਹੁਣ ਉਹਨਾਂ ਨੂੰ ਇਹ ਸੀਗਾ ਵੀ ਜੇ ਅਸੀਂ Aam Aadmi ਪਾਰਟੀ ਨਾਲ ਰਲ ਕੇ ਲੜਦੇ ਹਾਂ ਤਾਂ ਅਸੀਂ ਮਤਲਬ ਜਿੱਤ ਸਾਡੀ ਸੁਨਿਸ਼ਚਿਤ ਆ। ਪਾਰਟੀ 'ਚ ਕਹਿੰਦੇ ਸੀ ਉੱਪਰ ਵੀ, ਜੋ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਵੀ ਸਾਨੂੰ ਜੇ ਸਾਡੇ ਵਰਕਰਾਂ ਨੇ ਵੋਟਾਂ ਨਹੀਂ ਪਾਉਣੀਆਂ, ਸਾਨੂੰ ਝਾੜੂ ਵਾਲੇ ਜਿਤਾ ਦੇਣਗੇ। ਪਰ ਜਦੋਂ ਦੀ ਮੇਰਾ ਖਿਆਲ ਹੈ ਇਹਨਾਂ ਨੂੰ ਇਹ ਪਤਾ ਲੱਗਿਆ ਵੀ ਸਾਡਾ ਗੱਠਜੋੜ ਨਹੀਂ ਹੈਗਾ, ਦੇਖ ਲਓ ਉੱਦਣ ਤੇ ਫਿਰ ਹੁਣ ਕਿੱਦਾਂ ਤਲੋਂ ਮੱਛੀ ਹੋਏ ਤੁਰੇ ਫਿਰਦੇ ਨੇ ਇਹ। ਅਤੇ ਇਸ ਕਰਕੇ ਇਹਨਾਂ ਦਾ ਕੋਈ ਭਵਿੱਖ ਨਹੀਂ ਹੈਗਾ। ਇਹਨਾਂ ਦਾ ਹੁਣ ਜਿਹੜਾ ਫਿਊਚਰ ਅੱਗੋਂ ਡਾਰਕ ਹੀ ਆ। ਕਾਰਨ ਕੀ ਆ ਵੀ ਕਦੇ ਲੋਕਾਂ 'ਚ ਮਿਲੇ ਨਹੀਂ, ਵਰਤੇ ਨਹੀਂ, ਅਤੇ ਜੇ ਹੁਣ ਆਪਾਂ 4.75 ਸਾਲ ਬਾਅਦ ਆ ਕੇ ਬਾਹਰ ਲੋਕਾਂ ਦੇ ਵਿੱਚ ਤੁਸੀਂ ਭਾਵੇਂ ਗੋਡੇ ਗਿੱਟੇ ਘੁੱਟੀ ਜਾਓ, ਭਾਵੇਂ ਤੁਸੀਂ ਹੱਥ ਜੋੜੀ ਜਾਓ, ਸਭ ਲੋਕ ਤੁਹਾਨੂੰ 10 ਸਾਲ ਤੋਂ ਪਹਿਚਾਣ ਚੁੱਕੇ ਨੇ। ਅਨੰਦਪੁਰ ਸਾਹਿਬ ਵਾਲੇ ਪਹਿਲਾਂ ਪਛਾਣ ਗਏ, ਲੁਧਿਆਣੇ ਵਾਲੇ ਤਾਂ ਚੰਗੀ ਤਰ੍ਹਾਂ ਪਛਾਣ ਗਏ। ਤੁਸੀਂ ਦੱਸੋ ਕਿਹੜਾ ਕੋਈ ਪ੍ਰੋਜੈਕਟ ਲਿਆਏ ਨੇ, ਕਿਹੜਾ ਕੋਈ ਇਹ 2 ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਐਸੀ ਮੱਲ ਮਾਰੀ ਆ ਜਿਹਦੇ ਨਾਲ ਲੁਧਿਆਣੇ ਵਾਲੇ ਲੋਕ ਇਹ ਕਹਿਣ ਕਿ ਹਾਂ ਭਾਈ ਇਹ ਰਵਨੀਤ ਸਿੰਘ ਬਿੱਟੂ ਦੀ ਦੇਣ ਆ। ਅਤੇ ਇਸ ਕਰਕੇ ਹੁਣ ਮੇਰੇ ਹਿਸਾਬ ਨਾਲ ਇਹਨਾਂ ਦਾ ਅੱਗੋਂ ਇੱਥੇ ਦਾਲ ਨਹੀਂ ਗਲਣੀ ਹੈਗੀ। ਇਹ ਜਾਂ ਤਾਂ ਆਪਣਾ ਕੋਈ, ਮੇਰੇ ਤਾਂ ਇਹਨਾਂ ਨੂੰ ਇਹੀ ਸਲਾਹ ਆ ਕਿ ਜਾਂ ਤਾਂ ਕੋਈ ਹੋਰ ਆਪਣਾ ਸ਼ਹਿਰ ਲੱਭਣ ਮੂਰਖ ਬਣਾਉਣ ਵਾਸਤੇ ਕਿਸੇ ਨੂੰ, ਅਤੇ ਬਾਕੀ ਲੁਧਿਆਣੇ ਵਾਲੇ ਨਹੀਂ ਬਣਨਾ ਹੁਣ।
ਤੁਸੀਂ ਕਹਿ ਰਹੇ ਹੋ ਕਿ ਲੁਧਿਆਣਾ ਦੇ ਵਿੱਚ ਹੁਣ ਦਾਲ ਨਹੀਂ ਗਲਣੀ, ਉਹ ਐਲੀਗੇਸ਼ਨ ਤੁਹਾਡੇ ਲੁਧਿਆਣਾ ਦੇ ਆਪ ਐਮਐਲਏ ਦੇ ਉੱਤੇ ਲਗਾਉਂਦੇ ਨੇ, ਕਹਿੰਦੇ ਨੇ ਲੁਧਿਆਣਾ ਦੇ ਐਮਐਲਏ ਨੇ ਚੰਨ ਹੀ ਇੱਦਾਂ ਦੇ ਚਾੜ੍ਹੇ ਨੇ ਕਿ ਇਹਨਾਂ ਨਾਲ ਸਮਝੌਤਾ ਤਾਂ ਬਣਦਾ ਹੀ ਨਹੀਂ ਹੈਗਾ।
ਜਿਹੜੇ ਸਾਡੇ ਚੰਦ ਚੜ੍ਹੇ ਆ ਉਹ ਵੀ ਲੋਕ ਦੇਖਦੇ ਆ, ਜੋ ਇਹਨਾਂ ਨੇ ਚੰਦ ਚੜ੍ਹਾਏ ਆ ਰਲ ਕੇ ਸਾਰਿਆਂ ਨੇ, ਉਹ ਵੀ ਲੋਕਾਂ ਨੂੰ ਪਤਾ। ਇਸ ਕਰਕੇ ਇਹ ਹੁਣ ਦੂਜੇ ਦੇ ਉੱਤੇ ਲਾਂਛਣਬਾਜ਼ੀ ਕਰਨ ਤੋਂ ਬਾਅਦ ਬਿਲਕੁਲ ਇਹ ਸ਼ਾਂਤ ਹੋ ਜਾਣ। ਵੈਸੇ ਮੈਂ ਤੁਹਾਨੂੰ ਦੱਸ ਦਿਆਂ, ਅੱਜ ਤੋਂ ਬਾਅਦ ਮੈਂ ਇਸ ਸ਼ਖਸ ਬਾਰੇ ਮੈਂ ਜ਼ਿਆਦਾ ਆਪਣਾ ਟਾਈਮ ਨਹੀਂ ਖਰਾਬ ਕਰਨਾ, ਕਿਉਂਕਿ ਕੋਈ ਹੋਰ ਕੋਈ ਗੱਲਾਂ ਹੈਗੀਆਂ ਨੇ ਵਧੀਆ ਕਰੋ। ਇਹ ਮੇਰੀ ਲਾਸਟ ਇੰਟਰਵਿਊ ਅੱਜ।
ਤੁਸੀਂ ਕਹਿ ਰਹੇ ਹੋ ਧਿਆਨ ਤਰੱਕੀ ਵੱਲ ਹੈ, ਪਰ ਉਹ ਕਹਿੰਦੇ ਨੇ ਕਿ ਇਹ ਝੂਠਿਆਂ ਦੀ ਪਾਰਟੀ ਆ, ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਕੀਤੇ ਉਹ ਵੀ ਪੂਰੇ ਨਹੀਂ ਕਰ ਪਾਏ। ਕਹਿੰਦੇ ਨੇ ਕਿ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਜਾਂ ਕਾਂਗਰਸ ਦੇ ਬਾਰੇ ਕੁਝ ਕਹਿੰਦੇ ਨੇ ਕਿ ਇਹਨਾਂ ਨੂੰ ਪਾਰਟੀ ਦੇ ਵਿੱਚ ਪੁੱਛਦਾ ਕੌਣ ਹੈ, ਇਹਨਾਂ ਦੇ ਤਾਂ ਅਸਤੀਫੇ ਲੈ ਕੇ ਰੱਖੇ ਹੋਏ ਨੇ।
ਵਰਕਰ ਇੱਕ ਬੱਚੇ ਖਾਣੀ ਮਾਂ ਕਹੂੰਗਾ ਮੈਂ, ਇਹ ਲੋਕ ਨੇ। ਇਹਨਾਂ ਨੇ ਹੁਣ ਤੁਸੀਂ ਦੇਖ ਲਓ ਉੱਥੇ ਜਿਹੜਾ ਇਹਨਾਂ ਦਾ ਹੋਇਆ, ਗੱਲ ਚੋਂ ਗੱਲ ਨਿਕਲੇ ਹੀ ਆ। ਇਹਨਾਂ ਦਾ ਪਿੱਛੇ 30 ਤਰੀਕ ਨੂੰ ਜਲੂਸ ਕੱਢਿਆ ਇੱਕ ਆਮ ਵਰਕਰ ਨੇ, ਅਤੇ ਨਲਾਇਕੀਆਂ ਤਾਂ ਇਹਨਾਂ ਦੀਆਂ ਨੇ। ਇਹਨਾਂ ਤੋਂ ਆਪ ਦਾ ਟੱਬਰ ਹੀ ਨਹੀਂ ਸਾਂਭ ਹੁੰਦਾ ਜਿਹੜਾ ਕਿ ਹੁਣ ਖਿਲ ਰਿਹਾ ਪਿਆ।
ਪਰ ਜਦੋਂ ਇਹਨਾਂ ਨੇ ਬੱਚੇ ਖਾਣੀ ਮਾਂ ਨਿਕਲੀ ਵੀ ਪਾਰਟੀ ਦੇ ਵਰਕਰ ਹੀ ਮਾਰਨੇ ਸ਼ੁਰੂ ਕਰਤੇ ਅਤੇ ਵਰਕਰਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ, ਅਸੀਂ ਵੀ ਉਹਨਾਂ 'ਚੋਂ ਹੀ ਆਏ ਨਿਕਲ ਕੇ, ਦੁਖੀ ਹੋ ਕੇ ਬੰਦਾ ਆਉਂਦਾ। ਇਹ ਤਾਂ ਜਿਹੜਾ ਬੰਦਾ ਪ੍ਰਮੋਟ ਹੋਣ ਲੱਗਦਾ ਸੀ ਉਹਦੀਆਂ ਲੱਤਾਂ ਖਿੱਚ ਕੇ ਪਿੱਛੇ ਸੁੱਟ ਦਿੰਦੇ ਸੀ। ਇਸ ਲਈ ਜੇ ਸੋਚਣ ਵੀ ਸਿਰਫ ਪ੍ਰਮੋਸ਼ਨ ਸਾਡੀ ਹੋਵੇ ਅਤੇ ਬਾਕੀਆਂ ਦੀ ਡਿਮੋਸ਼ਨ ਹੋਵੇ, ਇੱਦਾਂ ਨਹੀਂ ਹੁੰਦਾ। ਡਿਮੋਸ਼ਨ ਜੇ ਤੁਸੀਂ ਕਿਸੇ ਦੀ ਕਰੋਗੇ ਤਾਂ ਉਹਦੇ ਨਾਲ ਤੁਸੀਂ ਇਹ ਵੀ ਸੋਚੋ ਵੀ ਕੱਲ੍ਹ ਨੂੰ ਤੁਹਾਡੀ ਵੀ ਉਹ ਘੜੀ ਦੇ ਵਿੱਚ ਆ ਸਕਦਾ, ਤਾਂ ਹਾਲਾਤ ਤੁਹਾਡੇ ਸਾਹਮਣੇ ਆ, ਐਗਜ਼ਾਮਪਲ ਤੁਹਾਡੇ ਸਾਹਮਣੇ ਸੈਟਅਪ ਹੋਈ ਹੈਗੀ। ਅਤੇ ਜਿਹੜੇ ਡਿਮੋਸ਼ਨ ਕਰਦੇ ਸੀ,
ਜਿੱਥੇ ਜਿੱਥੇ ਪਾਰਟੀ ਦੇ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਘੇਰਦੇ ਨਜ਼ਰ ਆਉਂਦੇ ਨੇ, ਆਪ ਦੇ ਐਮਐਲਏ ਨੂੰ ਘੇਰਦੇ ਨਜ਼ਰ ਆਉਂਦੇ ਨੇ, ਉੱਥੇ ਨਿੱਜੀ ਵੀ ਕਾਫੀ ਜਿਹੜੇ ਹਮਲੇ ਕੀਤੇ ਜਾਂਦੇ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਤਿਰੰਗਾ ਯਾਤਰਾ ਕੀਤੀ, ਉਹਦੇ ਵਿੱਚ ਵੀ ਤੁਹਾਨੂੰ ਸ਼ਕੁਨੀ ਕਹਿ ਕੇ ਸੰਬੋਧਨ ਕੀਤਾ, ਤੁਹਾਡੀ ਕਦੀ ਟੋਪੀਆਂ ਦੇ ਉੱਤੇ ਕਮੈਂਟ ਕੀਤਾ ਜਾਂਦਾ, ਐਨਕਾਂ ਦੇ ਉੱਤੇ ਕਮੈਂਟ ਕੀਤਾ ਜਾਂਦਾ ਵਾ, ਉਹਨੂੰ ਲੈ ਕੇ ਤੁਹਾਡੇ 'ਤੇ ਤੰਜ ਕਸੇ ਜਾਂਦੇ ਨੇ।
ਹੁਣ ਮੈਂ ਤਾਂ ਕਦੇ ਕਿਹਾ ਨਹੀਂ ਬਿੱਟੂ ਜੀ ਰੋਜ਼ ਕਿਹੜੀ ਰੰਗ ਪੱਗ ਦਾ ਰੰਗ ਬੰਨ੍ਹਦੇ ਆ ਅਤੇ ਕਿਹੜੀ ਦਾ ਕੀ ਕਰਦੇ ਆ, ਅਸੀਂ ਤਾਂ ਕਦੇ ਇਹਨਾਂ 'ਚ ਛੋਟੀਆਂ ਗੱਲਾਂ 'ਚ ਪਏ ਨਹੀਂ। ਠੀਕ ਆ, ਮੇਰਾ ਲਿਵਿੰਗ ਸਟਾਈਲ ਆ, ਮੈਂ ਠਾਠ ਬਾਠ ਨਾਲ ਰਹਿਣ ਵਾਲਾ ਬੰਦਾ, ਮੈਂ ਤਾਂ ਰੋਜ਼ ਉੱਠ ਕੇ ਉਸੇ ਤਰੀਕੇ ਨਾਲ ਤਿਆਰ ਹੁੰਦਾ ਮੇਰਾ ਅੱਜ ਜ਼ਿੰਦਗੀ ਦਾ ਆਖਰੀ ਦਿਨ ਆ। ਆਪਣੇ ਨੇਕ ਕਮਾਈ 'ਚੋਂ ਆਪਣੀ ਜੋ ਮੇਰੀ ਦਸਾਂ ਨੌਆਂ ਦੀ ਕਿਰਤ ਆ, ਮੈਂ ਉਸ ਕਮਾਈ 'ਚੋਂ ਆਪਣਾ ਇੰਜੋਏ ਕਰਦਾ। ਮੈਂ ਕਿਸੇ ਦੇ ਘਰ 'ਚੋਂ ਜਾਂ ਕਿਸੇ ਦੀ ਠੱਗੀ ਲਾ ਕੇ, ਕਿਸੇ ਦੀ ਜੇਬ ਕੱਟ ਕੇ ਜਾਂ ਕਿਸੇ ਦਾ ਕੋਈ ਨੁਕਸਾਨ ਕਰਕੇ ਮੈਂ ਆਪਦੇ ਸ਼ੌਕ ਪੂਰੇ ਨਹੀਂ ਕਰਦਾ। ਮੈਨੂੰ ਕੋਈ ਲਿਵਿੰਗ ਸਟਾਈਲ ਆ ਯਾਰ ਹਰ ਬੰਦੇ ਦਾ, ਠੀਕ ਆ। ਮੈਂ ਕਲਰਫੁਲ ਬੰਦਾ ਹੈਗਾ, ਮੈਂ ਕਲਰਫੁਲ ਰਹਿਣਾ ਪਸੰਦ ਕਰਦਾ ਲਾਈਫ 'ਚ ਅਤੇ ਇਸ ਕਰਕੇ ਖੁਸ਼ ਰਹਿਣਾ ਚਾਹੁੰਦਾ ਔਰ ਖੁਸ਼ ਰੱਖਦਾ ਲੋਕਾਂ ਨੂੰ। ਹਾਂ, ਜੇ ਕੋਈ ਮੇਰੀ ਪਰਸਨਲ ਲਾਈਫ ਦੇ ਵਿੱਚ ਕੋਈ ਇੰਟਰਫੇਅਰ ਕਰੂਗਾ, ਕੋਈ ਦਾ ਹੱਕ ਨਹੀਂ ਹੈਗਾ, ਨਾ ਮੈਂ ਕਿਸੇ ਨੂੰ ਹੱਕ ਦੇਣਾ। ਉਹ ਮੈਂ ਜੋ ਮਰਜ਼ੀ ਕਰਾਂ, ਮੇਰੀ ਜਾਤੀ ਜ਼ਿੰਦਗੀ ਆ ਉਹ, ਠੀਕ ਹੈ। ਅਸੀਂ ਜਦੋਂ ਕਿਸੇ ਦੀ ਪਰਸਨਲ ਨਹੀਂ ਹੁੰਦੇ ਅਤੇ ਜੇ ਕੋਈ ਸਾਡੇ ਨਾਲ ਪਰਸਨਲ ਹੋਊਗਾ ਤਾਂ ਫਿਰ ਪਰਸਨਲ ਤਾਂ ਬਹੁਤ ਚੀਜ਼ਾਂ ਆ ਜਾਂਦੀਆਂ ਨੇ, ਹੋਰ ਵੀ ਬੜਾ ਕੁਛ ਆ। ਫਿਰ ਜੇ ਚਿੱਠੀ ਖੋਲ੍ਹਣੇ ਆ ਫਿਰ ਹੋਰ ਖੋਲ੍ਹ ਦਿਆਂਗੇ, ਐਡੀ ਕੀ ਗੱਲ ਹੈਗੀ ਜਦੋਂ ਟਾਈਮ ਆਊਗਾ ਤਾਂ।
ਇਹ ਕਾਹਦੇ ਆਮ ਆਦਮੀ ਪਾਰਟੀ ਨੇ 0001 ਵਾਲੀ ਗੱਡੀਆਂ 'ਤੇ ਘੁੰਮਦੇ ਨੇ?
ਮੈਂ ਤਾਂ ਉਸ ਦਿਨ ਵੀ ਕਿਹਾ, ਮੇਰੇ ਕੋਲ 1 ਨੰਬਰ ਵੀ ਆ, ਮੇਰੇ ਕੋਲ 2 ਨੰਬਰ ਵੀ ਆ, ਮੇਰੇ ਕੋਲ 3 ਵੀ ਆ, ਮੇਰੇ ਕੋਲ 5 ਵੀ ਆ, ਮੇਰੇ ਕੋਲ 4 ਵੀ ਆ, ਮੇਰੇ ਕੋਲ 11 ਨੰਬਰ ਵੀ ਆ, ਮੇਰੇ ਕੋਲ ਸਾਰੇ ਛੋਟੇ ਨੰਬਰ ਨੇ। ਮੇਰੇ ਕੋਲ 15 ਗੱਡੀਆਂ ਨੇ, ਮੈਂ ਹਰੇਕ ਚੈਨਲ 'ਤੇ ਕਹਿੰਦਾ 1 ਨੰਬਰ 'ਚ ਨੇ, ਆਪਣੀ ਨੇਕ ਕਮਾਈ 'ਚੋਂ ਨੇ। ਜਿੱਦਾਂ ਦੇ ਮੈਂ ਕੱਪੜੇ ਪਾਉਂਦਾ ਉੱਦਾਂ ਦੀ ਗੱਡੀ ਕੱਢਦਾ। ਇੱਕੋ ਗਾਣਾ ਨਹੀਂ, ਚੁੰਨੀ ਰੰਗ ਦੇ ਲਲਾਰੀ ਆਵੇ ਮਿੱਤਰਾਂ ਦੀ ਗੱਡੀ ਵਰਗੀ। ਮੈਂ ਜਿੱਦਾਂ ਦਾ ਮੈਨੂੰ ਚੰਗਾ ਲੱਗਦਾ ਮੈਂ ਉੱਦਾਂ ਰਹਿੰਦਾ, ਕਿਸੇ ਨੂੰ ਕੀ ਇਤਰਾਜ਼ ਹੈ ਇਹਨਾਂ ਦੀ ਕਮਾਈ ਜਾਂ ਇਹਨਾਂ ਦੀ। ਮੈਂ ਕੋਈ ਚੋਰੀ ਛਿਪੇ ਕਰਕੇ ਤਾਂ ਨਹੀਂ ਕਰਦਾ, ਮੈਂ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ।
ਬਗਲ ਮੇ ਛੁਰੀ ਕੌਣ ਚਲਾਉਂਦਾ?
ਆਹੀ ਜਿਹਨਾਂ ਹੁਣ ਬਿੱਟੂ ਹੋਰੀ ਚਲਾ ਰਹੇ, ਹੋਰ ਕਿਹਦੀ, ਹੋਰ ਚਲੋ ਹੋਰ ਕਿਹਨਾਂ ਚਲਾ। ਮੈਂ ਤਾਂ ਸ਼ਰੇਆਮ ਹੀ ਕਹਿੰਦਾ ਮੈਂ ਯਾਰ ਕੋਈ ਮੈਨੂੰ ਗੋਲ ਮੋਲ ਗੱਲ ਕਰਨ ਦੀ ਤਾਂ ਆਦਤ ਨਹੀਂ।
ਸਿਟੀ ਬੱਸਾਂ ਨੂੰ ਲੈ ਕੇ ਤੁਹਾਡੇ 'ਤੇ ਬੜੇ ਐਲੀਗੇਸ਼ਨ ਪਹਿਲਾਂ ਵੀ ਲਾਏ ਸੀ, ਹੁਣ ਫਿਰ ਲੱਗ ਰਹੇ ਨੇ।
ਇਲਜ਼ਾਮ ਤਾਂ ਜਦੋਂ ਮਰਜ਼ੀ ਮੈਂ ਤੁਹਾਨੂੰ ਕਹਿ ਦੇਣਾ ਜੀ ਤੁਸੀਂ ਚੋਰ ਹੋ, ਤੁਸੀਂ ਚੋਰ ਬਣ ਜਾਓਗੇ।
ਇਹ ਮੈਚੁਰ ਗੱਲਾਂ ਹੁੰਦੀਆਂ ਨੇ। ਟੈਕ ਪ੍ਰੂਫ ਲਿਆਓ ਮੇਰੇ, ਔਨ ਰਿਕਾਰਡ ਲਿਆਓ ਕਿ ਗੋਗੀ ਦੇ ਕਾਰਨ ਸਿਟੀ ਬੱਸਾਂ 'ਚ ਘਾਟਾ ਪਿਆ, ਗੋਗੀ ਦੇ ਕਾਰਨ ਆਹ ਕੇਸ ਅਸੀਂ ਹਾਰੇ ਆ। ਉਹ ਭਾਈ ਮਾਨਯੋਗ ਹਾਈ ਕੋਰਟ ਦੇ ਫੈਸਲੇ ਨੇ, ਗੱਲਾਂ ਤਾਂ ਬੜੀਆਂ ਬੜੀਆਂ ਕਰਦੇ ਨੇ ਇਹ, ਮਾਨਯੋਗ ਹਾਈ ਕੋਰਟ ਦੇ ਫੈਸਲੇ ਨੇ, ਚੈਲੰਜ ਕਰਨ ਕਿਉਂ ਨਹੀਂ ਕਰਦੇ? ਅਤੇ ਇਹ ਜਿੰਨੇ ਵੀ ਇਹ ਪੁਆੜੇ ਪਏ ਹੋਏ ਨੇ ਸਾਰੇ ਇਹਨਾਂ ਦੇ ਪਾਏ ਹੋਏ ਨੇ। ਮੋਟੀ ਜਿਹੀ ਗੱਲ ਇੱਥੇ ਮੁੱਕਦੀ ਆ। ਹੁਣ ਆਪਣੀਆਂ ਗਲਤੀਆਂ ਛੁਪਾਉਣ ਲਈ ਉਹ ਜੋ ਇਹਨਾਂ ਦੀਆਂ ਗਲਤੀਆਂ ਨੇ ਉਹ ਸਾਡੇ ਸਿਰ 'ਤੇ ਮੜ੍ਹੀਆਂ ਜਾ ਰਹੀਆਂ ਨੇ, ਪਰ ਲੋਕ ਸਿਆਣੇ ਨੇ, ਸਭ ਨੂੰ ਪਤਾ ਕਿ ਕਿਹਨੇ ਕੀ ਕੀਤਾ, ਗੋਗੀ ਕੀ ਕਰ ਰਿਹਾ, ਪੁਰਾਣਿਆਂ ਨੇ ਕੀ ਕੀਤਾ।
5.5 ਕਰੋੜ ਵੀ ਦੇਣਾ ਪਊਗਾ, ਬੱਸਾਂ ਵੀ ਦੇਣੀਆਂ ਪਊਗੀਆਂ, ਜਿਹੜੀਆਂ ਮੋਡੀਫਾਈਡ ਕਰਾਈਆਂ ਉਹਦਾ ਕੀ ਬਣੂਗਾ?
ਕੋਈ ਗੱਲ ਨਹੀਂ, ਮੋਡੀਫਾਈ ਕਰਾਈਆਂ ਨਾ, ਔਨ ਰਿਕਾਰਡ 'ਚ ਆ, ਸਾਰੀਆਂ ਟੈਕਨੀਕਲੀ ਅਪਰੂਵਲਸ ਲੈ ਕੇ ਹੋਇਆ ਹੋਇਆ। ਓਕੇ, ਐਡਾ ਕੱਚਾ ਗੋਗੀ ਵੀ ਹੈ ਨਹੀਂ ਗਾ ਕਿ ਸ਼ਾਸਨ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਹੀ ਬੱਸਾਂ ਬਣੀਆਂ ਨੇ। ਇਕੱਲਾ ਗੋਗੀ ਐਡਾ ਤਾਂ ਨਹੀਂ ਬਾਹੂਬਲੀ ਹੈਗਾ ਵੀ ਬੱਸਾਂ ਉੱਥੋਂ ਲੈ ਗਿਆ ਚੱਕ ਕੇ, ਜਿਵੇਂ ਇਹਨਾਂ ਨੇ ਕਿਹਾ ਚੋਰੀ ਕਰਤੀਆਂ। ਅਤੇ ਅੱਜ ਉਹ ਜਿਹੜੀ ਕਲੀਨਿਕ ਔਨ ਵੀਲ ਚੱਲਦੀ ਪਈ ਆ ਬੱਸ, ਦੱਸੋ ਰੋਜ਼ ਦਾ 500 ਤੋਂ 400 ਪੇਸ਼ੈਂਟ ਡੇਲੀ ਉਹ ਦੇਖਦੀ ਆ।
ਇੰਡੀਆ ਗੱਠਜੋੜ ਦੇ ਵਿੱਚ ਚੰਡੀਗੜ੍ਹ ਮੇਅਰ ਨੂੰ ਲੈ ਕੇ ਬੇਸ਼ੱਕ ਕਾਂਗਰਸ ਤੇ ਆਪ ਚੰਡੀਗੜ੍ਹ ਦੇ ਵਿੱਚ ਇਕੱਠੇ ਨੇ, ਪਰ ਪੰਜਾਬ ਦੇ ਹਾਲਾਤ ਇਸ ਤੋਂ ਉਲਟ ਨਜ਼ਰ ਆਉਂਦੇ ਨੇ। ਕਾਂਗਰਸ ਅਤੇ ਆਪ ਦੇ ਦੋਨੋਂ ਹੀ ਪਾਰਟੀਆਂ ਦੇ ਵੱਡੇ ਲੀਡਰ ਇੰਡੀਆ ਗੱਠਜੋੜ ਤੋਂ ਹੁਣ ਇਨਕਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ 13 ਦੀਆਂ 13 ਸੀਟਾਂ ਲੋਕ ਸਭਾ ਦੀਆਂ ਇਕੱਲੇ ਲੜਨ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਤੇ ਇੱਕ ਦੂਜੇ ਦੇ ਵਿਰੁੱਧ ਤਿੱਖੇ ਬਿਆਨਬਾਜ਼ੀ ਵੀ ਦੇਖਣ ਨੂੰ ਮਿਲੀ ਹੈ, ਜਿੱਥੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਲੁਧਿਆਣਾ ਤੋਂ ਆਪ ਐਮਐਲਏ ਦੇ ਖਿਲਾਫ ਸਿੱਧੀ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇੰਡੀਆ ਗੱਠਜੋੜ ਨੂੰ ਲੈ ਕੇ ਵੱਡੇ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਜ਼ਿਆਦਾ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਲੁਧਿਆਣਾ ਹਲਕਾ ਵੈਸਟ ਤੋਂ ਐਮਐਲਏ ਗੁਰਪ੍ਰੀਤ ਗੋਗੀ। ਗੋਗੀ ਜੀ, ਲਗਾਤਾਰ ਜਿਹੜਾ ਵਾ ਹੁਣ ਇੰਡੀਆ ਗੱਠਜੋੜ ਨੂੰ ਲੈ ਕੇ ਸਥਿਤੀ ਸਪਸ਼ਟ ਹੋ ਚੁੱਕੀ ਆ। ਰਵਨੀਤ ਬਿੱਟੂ ਕਹਿੰਦੇ ਨੇ ਕਿ ਸਾਡੀ ਕਿਹੜਾ ਆਪ ਦੇ ਬਗੈਰ ਜਾਨ ਨਿਕਲਦੀ ਪਈ ਸੀ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀਗੇ ਕਿ ਅਲੱਗ ਲੜਨਾ ਵਾ।
ਦੇਖੋ, ਜਾਨ ਤਾਂ ਉਹਨਾਂ ਦੀ ਨਿਕਲ ਗਈ। ਹੁਣ ਉਹਨਾਂ ਨੂੰ ਇਹ ਸੀਗਾ ਵੀ ਜੇ ਅਸੀਂ Aam Aadmi ਪਾਰਟੀ ਨਾਲ ਰਲ ਕੇ ਲੜਦੇ ਹਾਂ ਤਾਂ ਅਸੀਂ ਮਤਲਬ ਜਿੱਤ ਸਾਡੀ ਸੁਨਿਸ਼ਚਿਤ ਆ, ਠੀਕ ਹੈ, ਕਿਉਂਕਿ ਆਮ ਇਹਨਾਂ ਦਾ ਸੁਣੀ ਗਈ ਸੀ ਗੱਲ, ਪਾਰਟੀ 'ਚ ਕਹਿੰਦੇ ਸੀ ਉੱਪਰ ਵੀ, ਜੋ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਵੀ ਸਾਨੂੰ ਜੇ ਸਾਡੇ ਵਰਕਰਾਂ ਨੇ ਵੋਟਾਂ ਨਹੀਂ ਪਾਉਣੀਆਂ, ਸਾਨੂੰ ਝਾੜੂ ਵਾਲੇ ਜਿਤਾ ਦੇਣਗੇ। ਪਰ ਜਦੋਂ ਦੀ ਮੇਰਾ ਖਿਆਲ ਹੈ ਇਹਨਾਂ ਨੂੰ ਇਹ ਪਤਾ ਲੱਗਿਆ ਵੀ ਸਾਡਾ ਗੱਠਜੋੜ ਨਹੀਂ ਹੈਗਾ, ਦੇਖ ਲਓ ਉੱਦਣ ਤੇ ਫਿਰ ਹੁਣ ਕਿੱਦਾਂ ਤਲੋਂ ਮੱਛੀ ਹੋਏ ਤੁਰੇ ਫਿਰਦੇ ਨੇ ਇਹ। ਅਤੇ ਇਸ ਕਰਕੇ ਇਹਨਾਂ ਦਾ ਕੋਈ ਭਵਿੱਖ ਨਹੀਂ ਹੈਗਾ, ਇਹਨਾਂ ਦਾ ਹੁਣ ਜਿਹੜਾ ਫਿਊਚਰ ਅੱਗੋਂ ਡਾਰਕ ਹੀ ਆ। ਕਾਰਨ ਕੀ ਆ ਵੀ ਕਦੇ ਲੋਕਾਂ 'ਚ ਮਿਲੇ ਨਹੀਂ, ਵਰਤੇ ਨਹੀਂ, ਅਤੇ ਜੇ ਹੁਣ ਆਪਾਂ 4.75 ਸਾਲ ਬਾਅਦ ਆ ਕੇ ਬਾਹਰ ਲੋਕਾਂ ਦੇ ਵਿੱਚ ਤੁਸੀਂ ਭਾਵੇਂ ਗੋਡੇ ਗਿੱਟੇ ਘੁੱਟੀ ਜਾਓ, ਭਾਵੇਂ ਤੁਸੀਂ ਹੱਥ ਜੋੜੀ ਜਾਓ, ਸਭ ਲੋਕ ਤੁਹਾਨੂੰ 10 ਸਾਲ ਤੋਂ ਪਹਿਚਾਣ ਚੁੱਕੇ ਨੇ। ਅਨੰਦਪੁਰ ਸਾਹਿਬ ਵਾਲੇ ਪਹਿਲਾਂ ਪਛਾਣ ਗਏ, ਲੁਧਿਆਣੇ ਵਾਲੇ ਤਾਂ ਚੰਗੀ ਤਰ੍ਹਾਂ ਪਛਾਣ ਗਏ।
ਕਿਉਂਕਿ ਅਸੀਂ ਉਸ ਮਰਹੂਮ ਜਿਹੜੀ ਦਿਵੰਗਤ ਆਤਮਾ ਸੀ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਅੱਜ ਵੀ ਕਰਦੇ ਹਾਂ ਸਰਦਾਰ ਬੇਅੰਤ ਸਿੰਘ ਹੋਰਾਂ ਦੀ। ਉਹਨਾਂ ਦੇ ਕਾਰਨ ਅਸੀਂ ਇਹਨਾਂ ਨੂੰ ਹਮੇਸ਼ਾ ਜਿਤਾਉਂਦੇ ਆਏ ਵੀ ਚਲੋ ਠੀਕ ਹੈ, ਸ਼ਹੀਦ ਪਰਿਵਾਰ 'ਚੋਂ, ਪਰ ਇਹਨਾਂ ਨੇ ਉਹਨਾਂ ਦੀ ਵੀ ਮਹੱਤਵ ਸ਼ਹਾਦਤ ਨੂੰ ਇੱਕ ਤਰ੍ਹਾਂ ਦਾ ਮੈਂ ਕਹਿੰਦਾ ਵੇਚਿਆ ਹੀ ਆ ਵੀ ਕਦੇ ਕੁਛ ਕੀਤਾ ਹੀ ਨਹੀਂ। ਤੁਸੀਂ ਦੱਸੋ ਕਿਹੜਾ ਕੋਈ ਪ੍ਰੋਜੈਕਟ ਲਿਆਏ ਨੇ, ਕਿਹੜਾ ਕੋਈ ਇਹ 10 ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਐਸੀ ਮੱਲ ਮਾਰੀ ਆ ਜਿਹਦੇ ਨਾਲ ਲੁਧਿਆਣੇ ਵਾਲੇ ਲੋਕ ਇਹ ਕਹਿਣ ਕਿ ਹਾਂ ਭਾਈ ਇਹ ਰਵਨੀਤ ਸਿੰਘ ਬਿੱਟੂ ਦੀ ਦੇਣ ਆ। ਅਤੇ ਇਸ ਕਰਕੇ ਹੁਣ ਮੇਰੇ ਹਿਸਾਬ ਨਾਲ ਇਹਨਾਂ ਦਾ ਅੱਗੋਂ ਇੱਥੇ ਦਾਲ ਨਹੀਂ ਗਲਣੀ ਹੈਗੀ। ਇਹ ਜਾਂ ਤਾਂ ਆਪਣਾ ਕੋਈ, ਮੇਰੇ ਤਾਂ ਇਹਨਾਂ ਨੂੰ ਇਹੀ ਸਲਾਹ ਆ ਕਿ ਜਾਂ ਤਾਂ ਕੋਈ ਹੋਰ ਆਪਣਾ ਸ਼ਹਿਰ ਲੱਭਣ ਮੂਰਖ ਬਣਾਉਣ ਵਾਸਤੇ ਕਿਸੇ ਨੂੰ, ਅਤੇ ਬਾਕੀ ਲੁਧਿਆਣੇ ਵਾਲੇ ਨੇ ਨਹੀਂ ਬਣਨਾ ਹੁਣ।
ਤੁਸੀਂ ਕਹਿ ਰਹੇ ਹੋ ਕਿ ਲੁਧਿਆਣਾ ਦੇ ਵਿੱਚ ਹੁਣ ਦਾਲ ਨਹੀਂ ਗਲਣੀ, ਉਹ ਐਲੀਗੇਸ਼ਨ ਤੁਹਾਡੇ ਲੁਧਿਆਣਾ ਦੇ ਆਪ ਐਮਐਲਏ ਦੇ ਉੱਤੇ ਲਗਾਉਂਦੇ ਨੇ, ਕਹਿੰਦੇ ਨੇ ਲੁਧਿਆਣਾ ਦੇ ਐਮਐਲਏ ਨੇ ਚੰਨ ਹੀ ਇੱਦਾਂ ਦੇ ਚਾੜ੍ਹੇ ਨੇ ਕਿ ਇਹਨਾਂ ਨਾਲ ਸਮਝੌਤਾ ਤਾਂ ਬਣਦਾ ਹੀ ਨਹੀਂ ਹੈਗਾ।
ਹਾਂ, ਜਿਹੜੇ ਸਾਡੇ ਚੰਦ ਚੜ੍ਹੇ ਆ ਉਹ ਵੀ ਲੋਕ ਦੇਖਦੇ ਆ, ਜੋ ਇਹਨਾਂ ਨੇ ਚੰਦ ਚੜ੍ਹਾਏ ਆ ਰਲ ਕੇ ਸਾਰਿਆਂ ਨੇ, ਉਹ ਵੀ ਲੋਕਾਂ ਨੂੰ ਪਤਾ। ਇਹ ਲੋਕੀ ਫਤਵਾ ਦੇਣਗੇ, ਇਹ ਕੌਣ ਹੁੰਦੇ ਨੇ ਫਤਵਾ ਦੇਣ ਵਾਲੇ ਅਤੇ ਫਤਵਾ ਲੈਣ ਵਾਲੇ? ਅਤੇ ਇਸ ਕਰਕੇ ਇਹ ਅਸੀਂ ਜਨਤਾ ਦੀ ਕਚਹਿਰੀ ਜਦੋਂ ਜਾਵਾਂਗੇ, ਆਪਣੇ ਆਪ ਲੋਕਾਂ ਨੇ ਸਾਨੂੰ ਉਹਦਾ ਫਤਵਾ ਦੇ ਦੇਣਾ ਕਿ ਅਸੀਂ ਕਿੰਨੇ ਪਾਣੀ 'ਚ ਹਾਂ, ਕਿ ਕਿਹੜੇ ਅਸੀਂ ਲੋਕਾਂ ਦੇ ਨਾਲ ਰਹੇ ਹਾਂ ਜਾਂ ਨਹੀਂ ਰਹੇ। ਇਸ ਕਰਕੇ ਇਹ ਹੁਣ ਦੂਜੇ ਦੇ ਉੱਤੇ ਲਾਂਛਣਬਾਜ਼ੀ ਕਰਨ ਤੋਂ ਬਾਅਦ ਬਿਲਕੁਲ ਇਹ ਸ਼ਾਂਤ ਹੋ ਜਾਣ। ਵੈਸੇ ਮੈਂ ਤੁਹਾਨੂੰ ਦੱਸ ਦਿਆਂ, ਅੱਜ ਤੋਂ ਬਾਅਦ ਮੈਂ ਇਸ ਸ਼ਖਸ ਬਾਰੇ ਮੈਂ ਜ਼ਿਆਦਾ ਆਪਣਾ ਟਾਈਮ ਨਹੀਂ ਖਰਾਬ ਕਰਨਾ, ਕਿਉਂਕਿ ਕੋਈ ਹੋਰ ਕੋਈ ਗੱਲਾਂ ਹੈਗੀਆਂ ਨੇ ਵਧੀਆ ਕਰੋ। ਇਹ ਮੇਰੀ ਲਾਸਟ ਇੰਟਰਵਿਊ ਅੱਜ। ਉਹਦਾ ਕਾਰਨ ਕੀ ਹੈ ਵੀ ਮੈਂ ਇਹਨਾਂ ਨੈਗੇਟਿਵ ਚੀਜ਼ਾਂ 'ਚ ਨਹੀਂ ਜਾਣਾ ਚਾਹੁੰਦਾ, ਮੈਂ ਹਮੇਸ਼ਾ ਪੋਜ਼ੀਟਿਵ ਰਹਿੰਦਾ ਔਰ ਪੋਜ਼ੀਟਿਵ ਹੀ ਗੱਲ ਕਰਨੀ ਚਾਹੁੰਦਾ। ਠੀਕ ਹੈ, ਜਦੋਂ ਤੁਸੀਂ ਮੇਰੇ ਮੂੰਹ 'ਚ ਗੱਲ ਪਾਉਂਦੇ ਹੋ ਤਾਂ ਓਬਵੀਅਸਲੀ ਮੈਨੂੰ ਜਵਾਬ ਦੇਣਾ ਪੈਂਦਾ, ਅਦਰਵਾਈਜ਼ ਮੈਂ ਨੈਗੇਟਿਵ ਸੋਚ ਜਿਹੜੀ ਇਹਨਾਂ ਦੀ ਆ ਮੈਂ ਆਪਣੇ ਘਰ 'ਚ ਨਹੀਂ ਲੈਣੀ ਚਾਹੁੰਦਾ। ਔਰ ਮੇਰਾ ਧਿਆਨ ਸਿਰਫ ਲੋਕਾਂ ਦੀ ਡਿਵੈਲਪਮੈਂਟ ਵਾਲੇ ਪਾਸੇ ਆ, ਲੋਕਾਂ ਦੇ ਕਿਸ ਤਰੀਕੇ ਨਾਲ ਅਸੀਂ ਪੰਜਾਬ ਦੀ ਤਰੱਕੀ, ਆਪਣੇ ਸ਼ਹਿਰ ਦੀ, ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ ਕਰਨੀ ਆ। ਸਾਡਾ ਪੂਰਾ ਫੋਕਸ ਹੁਣ ਉਹਨਾਂ ਚੀਜ਼ਾਂ ਵੱਲ ਆ, ਨਾ ਕਿ ਸਾਨੂੰ ਇਹਨਾਂ ਲੋਕਾਂ 'ਤੇ ਸਾਨੂੰ ਫੋਕਸ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਬੀਤੇ ਹੋਏ ਲੋਕ ਨੇ ਅਤੇ ਇਸ ਕਰਕੇ ਇਹਨਾਂ ਬਾਰੇ ਕੋਈ ਗੱਲ ਕਰਨ ਦਾ ਸਾਨੂੰ ਕੋਈ ਤੁੱਕ ਨਹੀਂ ਬਣਦਾ ਅੱਜ ਤੋਂ ਬਾਅਦ।
ਤੁਸੀਂ ਕਹਿ ਰਹੇ ਹੋ ਧਿਆਨ ਤਰੱਕੀ ਵੱਲ ਹੈ, ਪਰ ਉਹ ਕਹਿੰਦੇ ਨੇ ਕਿ ਇਹ ਝੂਠਿਆਂ ਦੀ ਪਾਰਟੀ ਆ, ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਕੀਤੇ ਉਹ ਵੀ ਪੂਰੇ ਨਹੀਂ ਕਰ ਪਾਏ, ਜਿਹੜਾ ਵਾ ਇਸ ਕਰਕੇ ਗਠਬੰਧਨ ਤੋਂ ਹੁਣ ਕਿਨਾਰਾ ਕਰਦੇ ਨੇ, ਵੱਡੇ ਬਿਆਨ ਦਿੰਦੇ ਨਜ਼ਰ ਆ ਜਾਂਦੇ ਨੇ। ਕਹਿੰਦੇ ਨੇ ਕਿ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਜਾਂ ਕਾਂਗਰਸ ਦੇ ਬਾਰੇ ਕੁਝ ਕਹਿੰਦੇ ਨੇ ਕਿ ਇਹਨਾਂ ਨੂੰ ਪਾਰਟੀ ਦੇ ਵਿੱਚ ਪੁੱਛਦਾ ਕੌਣ ਹੈ, ਇਹਨਾਂ ਦੇ ਤਾਂ ਅਸਤੀਫੇ ਲੈ ਕੇ ਰੱਖੇ ਹੋਏ ਨੇ।
ਗੱਲ ਇਹ ਆ, ਸਾਡੇ ਅਸਤੀਫੇ ਹੋਣ, ਸਾਡੇ ਅਖਤਿਆਰ ਹੋਣ, ਸਾਡਾ ਹਾਈ ਕਮਾਂਡ, ਇਹ ਵੀ ਆਪਣੀ ਪਾਰਟੀ ਦੇ ਹਾਈ ਕਮਾਂਡ ਥੱਲੇ ਕੰਮ ਕਰਦੇ ਆ, ਅਸੀਂ ਵੀ ਆਪਣੀ ਪਾਰਟੀ ਦੇ ਹਾਈ ਕਮਾਂਡ ਥੱਲੇ ਕੰਮ ਕਰਦੇ ਹਾਂ, ਠੀਕ ਹੈ ਨਾ। ਜੋ ਸਾਡੇ ਸਿਪਾਹ ਸਲਾਰ ਨੇ, ਸਾਡੇ ਹਾਈ ਕਮਾਂਡ ਨੇ, ਉਹ ਸਾਡੇ ਜਿੱਥੇ ਵੀ ਕਹਿਣਗੇ, ਜਿੱਥੇ ਵੀ ਝੁਕਣਗੇ, ਅਸੀਂ ਆਪਣੀ ਪਾਰਟੀ ਦੇ ਲਈ ਹਮੇਸ਼ਾ ਹੀ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਇਸੇ ਲਈ ਅਸੀਂ ਇਹਨਾਂ ਦੀ ਪਾਰਟੀ 'ਚੋਂ ਆਏ ਹਾਂ, ਕਿਉਂਕਿ ਇਹਨਾਂ ਨੇ ਵਰਕਰ ਇੱਕ ਬੱਚੇ ਖਾਣੀ ਮਾਂ ਕਹੂੰਗਾ ਮੈਂ, ਇਹ ਲੋਕ ਨੇ। ਇਹਨਾਂ ਨੇ ਹੁਣ ਤੁਸੀਂ ਦੇਖ ਲਓ ਉੱਥੇ ਜਿਹੜਾ ਇਹਨਾਂ ਦਾ ਹੋਇਆ, ਗੱਲ 'ਚੋਂ ਗੱਲ ਨਿਕਲਿਆ ਹੀ ਆ। ਇਹਨਾਂ ਦਾ ਪਿੱਛੇ 30 ਤਰੀਕ ਨੂੰ ਜਲੂਸ ਕੱਢਿਆ ਇੱਕ ਆਮ ਵਰਕਰ ਨੇ। ਮੈਂ ਵੀ ਜ਼ਿਲ੍ਹਾ ਪ੍ਰਧਾਨ ਰਿਹਾ, ਸਾਨੂੰ ਤਾਂ ਅੱਜ ਤੱਕ ਕਿਸੇ ਵਰਕਰ ਨੇ ਆ ਕੇ ਇੱਦਾਂ ਵਗਾਰਿਆ ਨਹੀਂ, ਜ਼ਿਲ੍ਹਾ ਪ੍ਰਧਾਨ ਨੂੰ ਕਿਹਾ ਨਹੀਂ ਵੀ ਤੂੰ ਐਂ ਆ, ਤੂੰ ਐਂ ਆ। ਅਸੀਂ ਵਰਕਰਾਂ ਨੂੰ ਹਮੇਸ਼ਾ ਦਿਲ ਨਾਲ ਲਾ ਕੇ ਰੱਖਦੇ ਸੀਗੇ, ਠੀਕ ਆ। ਔਰ ਉਹਨਾਂ ਦੀ ਹਰ ਦੁੱਖ 'ਚ, ਹਰ ਸੁੱਖ 'ਚ ਉਹਨਾਂ ਦੇ ਨਾਲ ਸ਼ਰੀਕ ਹੁੰਦੇ ਸੀਗੇ, ਹਮੇਸ਼ਾ ਭਾਈਵਾਲ ਹੁੰਦੇ ਸੀ ਉਹਨਾਂ ਦੇ ਹਰ ਚੀਜ਼ ਦੇ ਦੁੱਖ ਸੁੱਖ ਦੇ ਵਿੱਚ। ਉਹਨਾਂ ਦੇ ਕਿਤੇ ਵੀ ਕੋਈ ਪ੍ਰੋਬਲਮ ਹੁੰਦੀ ਸੀ, ਵਰਕਰਾਂ ਨੂੰ ਅਸੀਂ ਆਪਣੀ ਜੀ ਜਾਨ ਨਾਲ ਪਿਆਰ ਕਰਦੇ ਸੀਗੇ, ਠੀਕ ਹੈ। ਪਰ ਉਹੀ ਵਰਕਰਾਂ ਸੜਕਾਂ 'ਤੇ ਰੁਲਦੇ ਫਿਰਦੇ ਨੇ ਅਤੇ ਨਲਾਇਕੀਆਂ ਤਾਂ ਇਹਨਾਂ ਦੀਆਂ ਨੇ। ਇਹਨਾਂ ਤੋਂ ਆਪ ਦਾ ਟੱਬਰ ਹੀ ਨਹੀਂ ਸਾਂਭ ਹੁੰਦਾ ਜਿਹੜਾ ਕਿ ਹੁਣ ਖਿਲ ਰਿਹਾ ਪਿਆ। ਅਤੇ ਬਾਕੀ ਕੀ ਗੱਲ ਹੈ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਇਹਨਾਂ ਦੇ ਆਪ ਦੇ ਸਾਰਾ ਸਿਸਟਮ ਹਿੱਲਿਆ ਪਿਆ। ਜ਼ਿਲ੍ਹਾ ਪ੍ਰਧਾਨ ਤਾਂ ਜੁੱਤੀ ਜੁੱਤੀ ਕਰਨ ਨੂੰ ਫਿਰਦੇ ਨੇ ਵਰਕਰ। ਇਹ ਆਪ ਤੁਸੀਂ ਦੱਸੋ, ਮੈਂਬਰ ਪਾਰਲੀਮੈਂਟ ਹੋਵੇ ਤਾਂ ਘਰ 'ਚ ਤਾਂ ਮੇਲੇ ਲੱਗ। ਹੁਣ ਤੁਸੀਂ ਆਏ ਹੋ, ਘੰਟਾ ਮੇਰੇ ਕੋਲ ਬੈਠ ਕੇ ਫਿਰ ਆਪਾਂ ਹੁਣ ਫਰੀ ਹੋ ਕੇ ਸਾਰਿਆਂ ਤੋਂ ਮਾਫੀ ਮੰਗ ਕੇ ਲਈ ਬਾਹਰ ਲੋਕ ਖੜ੍ਹੇ ਨੇ ਅਤੇ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਜੇ ਤੁਸੀਂ ਪਬਲਿਕ ਰਿਪਰੈਜ਼ੈਂਟੇਟਿਵ ਹੋ ਤਾਂ ਘਰ ਨੂੰ ਤਾਲੇ ਲਾ ਕੇ ਤੁਸੀਂ ਅੰਦਰ ਕੈਮਰਿਆਂ 'ਚ ਦੇਖੋਗੇ ਇਹਨੂੰ ਮਿਲਣਾ, ਇਹਨੂੰ ਨਹੀਂ ਮਿਲਣਾ। ਦਰਵਾਜ਼ੇ ਪੋਲੀਟੀਕਲ ਬੰਦਿਆਂ ਦੇ ਖੁੱਲ੍ਹੇ ਹੋਣੇ ਚਾਹੀਦੇ ਹਮੇਸ਼ਾ, ਭਾਵੇਂ ਕੋਈ ਆਵੇ ਭਾਵੇਂ ਨਾ ਆਵੇ। ਹਰ ਬੰਦੇ ਨੂੰ ਨਵਾਜੋ, ਹਰੇਕ ਨੂੰ ਇੱਜ਼ਤ ਮਾਨ ਦਿਓ, ਤਾਂ ਹੀ ਲੋਕ ਤੁਹਾਨੂੰ ਅੱਗੇ ਲੈ ਕੇ ਜਾਂਦੇ ਨੇ। ਇਹ ਨਹੀਂ ਤੁਸੀਂ ਤਾਲੇ ਲਾ ਕੇ, ਤੁਸੀਂ ਦੱਸੋ ਹੁਣ ਇਹਨਾਂ ਦੇ ਨਾਲ ਜਿਹੜੀ ਫੌਜ ਹੁੰਦੀ ਆ ਸਰਕਾਰੀ, ਉਸ ਤੋਂ ਇਲਾਵਾ ਇਹਨਾਂ ਨਾਲ ਦੱਸੋ ਕਿਹੜਾ ਵਰਕਰ, ਕਿਹੜਾ ਬਲਾਕ ਪ੍ਰਧਾਨ, ਕਿਹੜਾ ਜ਼ਿਲ੍ਹਾ ਪ੍ਰਧਾਨ, ਕਿਹੜਾ MLA ਸਾਬਕਾ ਜਾਂ।
ਖੁੱਲ੍ਹੀ ਚਰਚਾ ਪ੍ਰੋਗਰਾਮ ਦੇ ਵਿੱਚ ਹੀ ਮੈਂ ਵਿੱਚ ਰੋਕਣਾ ਚਾਹੁੰਦਾ ਕਿ ਖੁੱਲ੍ਹੀ ਚਰਚਾ ਪ੍ਰੋਗਰਾਮ ਦਾ ਜ਼ਿਕਰ ਕਰ ਰਹੇ ਹੋ, ਉਹਦੇ 'ਚ ਵਾਈਸ ਪ੍ਰਧਾਨ ਆਪਣੇ ਆਪ ਨੂੰ ਸੰਨੀ ਪਹੂਜਾ ਕਹਿੰਦੇ ਨੇ ਕਿ 10 ਸਾਲ ਹੋ ਗਏ ਰਵਨੀਤ ਬਿੱਟੂ ਨੂੰ, ਵਰਕਰ ਦਾ ਹਾਲੇ ਤੱਕ ਨਾਮ ਨਹੀਂ ਪਤਾ। ਜ਼ਿਲ੍ਹਾ ਪ੍ਰਧਾਨ ਉਹਨੂੰ ਬਣਾਇਆ ਵਾ ਜਿਹਨੂੰ ਜਿਹੜਾ 40,000 ਵੋਟਾਂ ਨਾਲ ਹਰਿਆ, ਤੇ ਲੁਧਿਆਣਾ ਕਾਂਗਰਸ ਦੇ ਵਿੱਚ ਲੁਧਿਆਣਾ ਦਾ ਦਫ਼ਤਰ ਕਿੱਥੇ ਹੈ?
ਦੇਖੋ, ਦਫ਼ਤਰ ਤਾਂ ਅੱਜ ਤੋਂ ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀ, ਮੈਂ ਤਾਂ ਉਦੋਂ ਹੀ ਬਣਾਉਣ ਲੱਗਿਆ ਸੀ, ਜਿਹਦੇ ਵਿੱਚ ਕਿ ਮਾਲਕਾਂ ਨਾਲ ਵੀ ਗੱਲ ਹੋ ਚੁੱਕੀ ਸੀ। ਇਹਨਾਂ ਪੁਰਾਣੇ ਸਾਰੇ ਬਿੱਟੂ ਜੀ ਵੀ ਨਾਲ ਹੀ ਸੀ, ਮੇਰੇ ਸ਼ਰੀਕ ਸੀ ਉਸ ਚੀਜ਼ ਦੇ ਵਿੱਚ, ਮੰਤਰੀ ਸਾਹਿਬ ਵੀ ਸੀ, ਬਾਕੀ ਸਾਰੇ MLA ਸਾਹਿਬ ਸੀ। ਅਸੀਂ ਤਾਂ ਪਲਾਨ ਕਰ ਲਿਆ ਸੀ, ਪਰ ਜਦੋਂ ਇਹਨਾਂ ਨੂੰ ਇਹ ਪਤਾ ਲੱਗਿਆ ਵੀ ਸਾਰਾ ਕ੍ਰੈਡਿਟ ਤਾਂ ਗੋਗੀ ਨੇ ਲੈ ਜਾਣਾ, ਜੇ ਜ਼ਿਲ੍ਹਾ ਪ੍ਰਧਾਨ ਬਣ ਗਿਆ, ਦਫ਼ਤਰ ਬਣਾ ਗਿਆ, ਪਲੇਟ ਤਾਂ ਇਹਦੀ ਲੱਗਣੀ ਹੈ। ਅਤੇ ਇਹਨਾਂ ਨੇ ਉਸ ਚੀਜ਼ ਨੂੰ ਵੀ ਮਤਲਬ ਮੇਰੀ ਜੈਲਸੀ ਨੂੰ ਨਾਲ ਕਰਦੇ ਹੋਏ ਵੀ ਆਪਣੇ ਕਾਂਗਰਸ ਪਾਰਟੀ ਦੇ ਆਪਣੇ ਜ਼ਿਲ੍ਹਾ ਦਫ਼ਤਰ ਦੀ ਇਹਨਾਂ ਨੇ ਬਲੀ ਚੜ੍ਹਾਤੀ, ਜਦ ਕਿ ਅਸੀਂ ਉਹ ਜ਼ਿਲ੍ਹਾ ਦਫ਼ਤਰ ਵਧੀਆ ਬਣਾਉਣਾ ਸੀ, ਜਿੱਥੇ ਕਿ ਵਰਕਰ ਆਉਂਦੇ ਬਹਿੰਦੇ, ਆਪਣਾ ਮਤਲਬ ਵਧੀਆ ਹੋਣਾ ਸੀਗਾ, ਪਰ ਉਹ ਤਾਂ ਹੋਇਆ ਨਹੀਂ। ਹੁਣ ਤੁਸੀਂ ਦੇਖੋ ਜਿਹੜਾ ਖੰਡਰ ਬਣਿਆ ਪਿਆ, ਇੱਕੋ ਇਤਿਹਾਸਿਕ ਜਗ੍ਹਾ ਸੀਗੀ ਜਿੱਥੇ ਕਿ ਬੜੇ ਬੜੇ ਵੱਡੇ ਨੇਤਾ ਲੋਕ ਉੱਥੇ ਉਸ ਕੁਰਸੀ 'ਤੇ ਬੈਠ ਕੇ ਆਏ। ਮੈਨੂੰ ਵੀ ਉਸ ਜਗ੍ਹਾ 'ਤੇ ਬੈਠਣ ਦਾ ਇੱਕ ਵਾਰ ਮਾਣ ਪ੍ਰਾਪਤ ਹੋਇਆ। ਉਦੋਂ ਕਹਿੰਦਾ ਹੁੰਦਾ ਸੀ ਪਾਰਟੀ ਲਈ ਕੰਮ ਕਰਦੇ ਸੀਗੇ, ਪਰ ਜਦੋਂ ਇਹਨਾਂ ਨੇ ਬੱਚੇ ਖਾਣੀ ਮਾਂ ਨਿਕਲੀ ਵੀ ਪਾਰਟੀ ਦੇ ਵਰਕਰ ਹੀ ਮਾਰਨੇ ਸ਼ੁਰੂ ਕਰਤੇ ਅਤੇ ਵਰਕਰਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ, ਅਸੀਂ ਵੀ ਉਹਨਾਂ 'ਚੋਂ ਹੀ ਆਏ ਨਿਕਲ ਕੇ।
ਦੁਖੀ ਹੋ ਕੇ ਬੰਦਾ ਆਉਂਦਾ, ਠੀਕ ਹੈ। ਪਰ ਠੀਕ ਆ, ਹੁਣ ਜਿਹੜੀ ਪਾਰਟੀ 'ਚ ਆ, ਇਹ ਪਾਰਟੀ ਨੇ ਸਾਨੂੰ, ਇਹਨਾਂ ਨਾਲ ਅਸੀਂ 20-22 ਸਾਲ ਕੰਮ ਕੀਤਾ ਗੋਡੇ ਰਗੜ ਕੇ, ਅਤੇ MLA ਸਾਨੂੰ ਇਹਨਾਂ ਨੇ 20 ਦਿਨਾਂ 'ਚ ਬਣਾ ਤਾ, 25 ਦਿਨਾਂ 'ਚ ਪਾਰਟੀ ਨੇ। ਅਤੇ ਇਸ ਕਰਕੇ ਨਾ ਇਹ ਪਾਰਟੀ ਨੇ ਵਰਕਰ ਦੀ ਕਦਰ ਤਾਂ ਕੀਤੀ ਹੈ ਨਾ, ਵਰਕ ਮਤਲਬ ਲੋਕ ਪਛਾਣ ਕੇ, ਬੱਚੇ ਪਛਾਣ ਕੇ ਵੀ ਜਿਹੜੇ ਬੰਦੇ 'ਚ ਕੰਮ ਕਰਦੇ ਆ, ਉਹਨਾਂ ਨੂੰ ਇਹਨਾਂ ਨੇ ਪ੍ਰਮੋਟ ਤਾਂ ਕੀਤਾ ਨਾ। ਇਹ ਤਾਂ ਜਿਹੜਾ ਬੰਦਾ ਪ੍ਰਮੋਟ ਹੋਣ ਲੱਗਦਾ ਸੀ, ਉਹਦੀਆਂ ਲੱਤਾਂ ਖਿੱਚ ਕੇ ਪਿੱਛੇ ਸੁੱਟ ਦਿੰਦੇ ਸੀਗੇ। ਇਸ ਲਈ ਜੇ ਇਹ ਸੋਚਣ ਵੀ ਸਿਰਫ ਪ੍ਰਮੋਸ਼ਨ ਸਾਡੀ ਹੋਵੇ ਅਤੇ ਬਾਕੀਆਂ ਦੀ ਡਿਮੋਸ਼ਨ ਹੋਵੇ, ਇੱਦਾਂ ਨਹੀਂ ਹੁੰਦਾ। ਡਿਮੋਸ਼ਨ ਜੇ ਤੁਸੀਂ ਕਿਸੇ ਦੀ ਕਰੋਗੇ ਤਾਂ ਉਹਦੇ ਨਾਲ ਤੁਸੀਂ ਇਹ ਵੀ ਸੋਚੋ ਵੀ ਕੱਲ੍ਹ ਨੂੰ ਤੁਹਾਡੀ ਵੀ ਉਹ ਘੜੀ ਦੇ ਵਿੱਚ ਆ ਸਕਦਾ। ਤਾਂ ਹਾਲਾਤ ਤੁਹਾਡੇ ਸਾਹਮਣੇ ਆ, ਐਗਜ਼ਾਮਪਲ ਤੁਹਾਡੇ ਸਾਹਮਣੇ ਸੈਟਅਪ ਹੋਈ ਹੈਗੀ ਆ। ਅਤੇ ਜਿਹੜੇ ਡਿਮੋਸ਼ਨ ਕਰਦੇ ਸੀ,
ਜਿੱਥੇ ਪਾਰਟੀ ਦੇ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਘੇਰਦੇ ਨਜ਼ਰ ਆਉਂਦੇ ਨੇ, ਆਪ ਦੇ MLA ਨੂੰ ਘੇਰਦੇ ਨਜ਼ਰ ਆਉਂਦੇ ਨੇ, ਉੱਥੇ ਨਿੱਜੀ ਵੀ ਕਾਫੀ ਜਿਹੜੇ ਹਮਲੇ ਕੀਤੇ ਜਾਂਦੇ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਤਿਰੰਗਾ ਯਾਤਰਾ ਕੀਤੀ, ਉਹਦੇ ਵਿੱਚ ਵੀ ਤੁਹਾਨੂੰ ਸ਼ਕੁਨੀ ਕਹਿ ਕੇ ਸੰਬੋਧਨ ਕੀਤਾ, ਤੁਹਾਡੀ ਕਦੀ ਟੋਪੀਆਂ ਦੇ ਉੱਤੇ ਕਮੈਂਟ ਕੀਤਾ ਜਾਂਦਾ, ਐਨਕਾਂ ਦੇ ਉੱਤੇ ਕਮੈਂਟ ਕੀਤਾ ਜਾਂਦਾ ਵਾ, ਉਹਨੂੰ ਲੈ ਕੇ ਤੁਹਾਡੇ 'ਤੇ ਤੰਜ ਕਸੇ ਜਾਂਦੇ ਨੇ।
ਗੱਲ ਇਹ ਆ, ਹੁਣ ਮੈਂ ਤਾਂ ਕਦੇ ਕਿਹਾ ਨਹੀਂ ਬਿੱਟੂ ਜੀ ਰੋਜ਼ ਕਿਹੜੀ ਰੰਗ ਪੱਗ ਦਾ ਰੰਗ ਬੰਨ੍ਹਦੇ ਆ ਅਤੇ ਕਿਹੜੀ ਦਾ ਕੀ ਕਰਦੇ ਆ। ਅਸੀਂ ਤਾਂ ਕਦੇ ਇਹਨਾਂ 'ਚ ਛੋਟੀਆਂ ਗੱਲਾਂ 'ਚ ਪਏ ਨਹੀਂ। ਠੀਕ ਆ, ਮੇਰਾ ਲਿਵਿੰਗ ਸਟਾਈਲ ਆ, ਮੈਂ ਠਾਠ ਬਾਠ ਨਾਲ ਰਹਿਣ ਵਾਲਾ ਬੰਦਾ। ਮੈਂ ਤਾਂ ਰੋਜ਼ ਉੱਠ ਕੇ ਉਸੇ ਤਰੀਕੇ ਨਾਲ ਤਿਆਰ ਹੁੰਦਾ ਮੇਰਾ ਅੱਜ ਜ਼ਿੰਦਗੀ ਦਾ ਆਖਰੀ ਦਿਨ ਆ। ਮੈਂ ਉਸ ਤਰੀਕੇ ਨਾਲ ਆਪਣੀ ਜ਼ਿੰਦਗੀ ਜੀਂਦਾ, ਆਪਣੇ ਸ਼ੌਕ ਨਾਲ ਜੀਂਦਾ, ਆਪਣੇ ਨੇਕ ਕਮਾਈ 'ਚੋਂ, ਆਪਣੀ ਜੋ ਮੇਰੀ ਦਸਾਂ ਨੌਆਂ ਦੀ ਕਿਰਤ ਆ, ਮੈਂ ਉਸ ਕਮਾਈ 'ਚੋਂ ਆਪਣਾ ਇੰਜੋਏ ਕਰਦਾ। ਮੈਂ ਕਿਸੇ ਦੇ ਘਰ 'ਚੋਂ ਜਾਂ ਕਿਸੇ ਦੀ ਠੱਗੀ ਲਾ ਕੇ, ਕਿਸੇ ਦੀ ਜੇਬ ਕੱਟ ਕੇ ਜਾਂ ਕਿਸੇ ਦਾ ਕੋਈ ਨੁਕਸਾਨ ਕਰਕੇ ਮੈਂ ਆਪਦੇ ਸ਼ੌਕ ਪੂਰੇ ਨਹੀਂ ਕਰਦਾ। ਮੈਨੂੰ ਫਖਰ ਆਪਣੇ ਆਪ 'ਤੇ, ਮਾਣ ਆ ਮੈਨੂੰ ਆਪਣੇ ਆਪ 'ਤੇ, ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਕਰੂੰਗਾ ਕਿ ਮੈਂ ਆਪਣੀ ਕਮਾਈ ਦਾ ਆਪ ਇੰਜੋਏ ਕਰਦਾ ਹੈਗਾ। ਇਹ 'ਚ ਮੇਰਾ ਖਿਆਲ ਆ ਮੈਂ ਟੋਪੀਆਂ ਲਵਾਂ, ਮੇਰੇ ਕੋਲ ਤਾਂ ਬਥੇਰਾ ਕੁਛ ਆ, ਮੇਰੇ ਕੋਲ ਤਾਂ ਹਰ ਚੀਜ਼ ਦਾ ਮੇਰੇ ਕੋਲ ਸ਼ੌਕ ਆ। ਮੈਨੂੰ ਕੋਈ ਲਿਵਿੰਗ ਸਟਾਈਲ ਆ ਯਾਰ ਹਰ ਬੰਦੇ ਦਾ, ਠੀਕ ਆ। ਮੈਂ ਕਲਰਫੁਲ ਬੰਦਾ ਹੈਗਾ, ਮੈਂ ਕਲਰਫੁਲ ਰਹਿਣਾ ਪਸੰਦ ਕਰਦਾ ਲਾਈਫ 'ਚ, ਅਤੇ ਇਸ ਕਰਕੇ ਖੁਸ਼ ਰਹਿਣਾ ਚਾਹੁੰਦਾ ਔਰ ਖੁਸ਼ ਰੱਖਦਾ ਲੋਕਾਂ ਨੂੰ। ਹਾਂ, ਜੇ ਕੋਈ ਮੇਰੀ ਪਰਸਨਲ ਲਾਈਫ ਦੇ ਵਿੱਚ ਕੋਈ ਇੰਟਰਫੇਅਰ ਕਰੂਗਾ, ਕਿਸੇ ਦਾ ਹੱਕ ਨਹੀਂ ਹੈਗਾ, ਨਾ ਮੈਂ ਕਿਸੇ ਨੂੰ ਹੱਕ ਦੇਣਾ। ਉਹ ਮੈਂ ਜੋ ਮਰਜ਼ੀ ਕਰਾਂ, ਮੇਰੀ ਜਾਤੀ ਜ਼ਿੰਦਗੀ ਆ ਉਹ, ਠੀਕ ਹੈ। ਅਸੀਂ ਜਦੋਂ ਕਿਸੇ ਦੀ ਪਰਸਨਲ ਨਹੀਂ ਹੁੰਦੇ ਅਤੇ ਜੇ ਕੋਈ ਸਾਡੇ ਨਾਲ ਪਰਸਨਲ ਹੋਊਗਾ ਤਾਂ ਫਿਰ ਪਰਸਨਲ ਤਾਂ ਬਹੁਤ ਚੀਜ਼ਾਂ ਆ ਜਾਂਦੀਆਂ ਨੇ, ਹੋਰ ਵੀ ਬੜਾ ਕੁਛ ਆ। ਫਿਰ ਜੇ ਚਿੱਠੀ ਖੋਲ੍ਹਣੇ ਆ, ਫਿਰ ਹੋਰ ਖੋਲ੍ਹ ਦਿਆਂਗੇ, ਐਡੀ ਕੀ ਗੱਲ ਹੈਗੀ ਜਦੋਂ ਟਾਈਮ ਆਊਗਾ ਤਾਂ।
ਕਿਸ ਤਰ੍ਹਾਂ ਦੇ ਚਿੱਠੀ?
ਨਹੀਂ, ਜੇ ਹੁਣ ਟੋਪੀਆਂ 'ਤੇ ਆ ਗਏ, ਐਨਕਾਂ 'ਤੇ ਆ ਗਏ, ਤਾਂ ਫਿਰ ਬੜਾ ਕੁਛ ਹੁੰਦਾ ਇੱਕ ਦੂਜੇ ਨੂੰ ਕਹਿਣ ਨੂੰ। ਮਤਲਬ ਮੈਂ ਛੋਟੀ ਰਾਜਨੀਤੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਮੈਂ ਛੋਟੀ ਰਾਜਨੀਤੀ 'ਚ ਨਹੀਂ ਪੈਣਾ ਚਾਹੁੰਦਾ।
ਕਹਿੰਦੇ ਕਾਹਦੇ Aam Aadmi ਪਾਰਟੀ ਨੇ 0001 ਵਾਲੀ ਗੱਡੀਆਂ 'ਤੇ ਘੁੰਮਦੇ ਨੇ।
ਮੈਂ ਤਾਂ ਉਸ ਦਿਨ ਵੀ ਕਿਹਾ, ਮੇਰੇ ਕੋਲ 1 ਨੰਬਰ ਵੀ ਆ, ਮੇਰੇ ਕੋਲ 2 ਨੰਬਰ ਵੀ ਆ, ਮੇਰੇ ਕੋਲ 3 ਵੀ ਆ, ਮੇਰੇ ਕੋਲ 5 ਵੀ ਆ, ਮੇਰੇ ਕੋਲ 4 ਵੀ ਆ, ਮੇਰੇ ਕੋਲ 11 ਨੰਬਰ ਵੀ ਆ, ਮੇਰੇ ਕੋਲ ਸਾਰੇ ਛੋਟੇ ਨੰਬਰ ਨੇ। ਮੇਰੇ ਕੋਲ 15 ਗੱਡੀਆਂ ਨੇ। ਮੈਂ ਹਰੇਕ ਚੈਨਲ 'ਤੇ ਕਹਿੰਦਾ ਇੱਕ ਨੰਬਰ 'ਚ ਨੇ, ਆਪਣੀ ਨੇਕ ਕਮਾਈ 'ਚੋਂ ਨੇ। ਜਿੱਦਾਂ ਦੇ ਮੈਂ ਕੱਪੜੇ ਪਾਉਂਦਾ, ਉੱਦਾਂ ਦੀ ਗੱਡੀ ਕੱਢਦਾ। ਇੱਕੋ ਗਾਣਾ ਨਹੀਂ, ਚੁੰਨੀ ਰੰਗ ਦੇ ਲਲਾਰੀ ਆਵੇ ਮਿੱਤਰਾਂ ਦੀ ਗੱਡੀ ਵਰਗੀ। ਠੀਕ ਆ, ਮੈਂ ਆਪਣੇ ਸ਼ੌਕ ਨਾਲ ਜਿੰਨਾ, ਮੈਂ ਜਿੱਦਾਂ ਦਾ ਮੈਨੂੰ ਚੰਗਾ ਲੱਗਦਾ ਮੈਂ ਉੱਦਾਂ ਰਹਿੰਦਾ। ਕਿਸੇ ਨੂੰ ਕੀ ਇਤਰਾਜ਼ ਇਹਨਾਂ ਦੀ ਕਮਾਈ ਜਾਂ ਇਹਨਾਂ ਦੀ? ਮੈਂ ਕੋਈ ਚੋਰੀ ਛਿਪੇ ਕਰਕੇ ਤਾਂ ਨਹੀਂ ਕਰਦਾ। ਮੈਂ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਬਗਲੇ ਭਗਤ ਬਣ ਕੇ ਤੁਸੀਂ ਲੋਕਾਂ ਨੂੰ ਠੱਗੋ ਅਤੇ ਫਿਰ ਕਹੋ ਜੀ ਅਸੀਂ ਤਾਂ ਬੜੇ ਸਿੰਪਲ ਆ, ਬੜੇ ਸਧਾਰਨ ਆ, ਅਤੇ ਅੰਦਰੋਂ ਤੁਸੀਂ ਸਭ ਕੁਛ ਕਰੋ। ਅਸੀਂ ਜੋ ਕਰਦੇ ਹਾਂ ਸ਼ਰੇਆਮ ਕਰਦੇ ਹਾਂ।
ਇਸ ਕਰਕੇ ਇਹਨਾਂ ਤੇ ਚੀਜ਼ ਦਾ ਤਕਲੀਫ ਹੋਣੀ ਨਹੀਂ ਚਾਹੀਦੀ।
ਬਗਲ ਮੇ ਛੁਰੀ ਕੌਣ ਚਲਾਉਂਦਾ?
ਆਹੀ ਜਿਹਨਾਂ ਹੁਣ ਬਿੱਟੂ ਹੋਰੀ ਚਲਾ ਰਹੇ ਨੇ, ਹੋਰ ਕਿਹਦੀ, ਹੋਰ ਚਲੋ ਹੋਰ ਕਿਹਨਾਂ ਚਲਾ। ਮੈਂ ਤਾਂ ਸ਼ਰੇਆਮ ਹੀ ਕਹਿੰਦਾ ਮੈਂ ਯਾਰ, ਕੋਈ ਮੈਨੂੰ ਗੋਲ ਮੋਲ ਗੱਲ ਕਰਨ ਦੀ ਤਾਂ ਆਦਤ ਨਹੀਂ। ਜਿਵੇਂ ਇਹ 10 ਗੱਲਾਂ ਘੁਮਾ ਕੇ ਗੱਲ ਕਰਦੇ, ਮੈਂ ਸਿੱਧੀ ਗੱਲ ਕਰਦਾ, ਠੀਕ ਆ। ਇਸ ਕਰਕੇ ਇਹਨਾਂ ਨੂੰ ਨਹੀਂ ਚਾਹੀਦਾ, ਇਸੇ ਘਰ 'ਚੋਂ ਜਵਾਨ ਹੋ ਕੇ ਨਿਕਲੇ ਨੇ ਅਤੇ ਉਹਨਾਂ ਨੂੰ ਚਾਹੀਦਾ ਵੀ ਠੀਕ ਠਾਕ ਆਪਣਾ ਕੈਰੀਅਰ ਬਣਾਉਣ, ਨਾ ਕਿ ਅਸੀਂ ਆਪਣੇ ਕੰਮ ਕਰਦੇ ਹਾਂ, ਸਾਨੂੰ ਆਪਣਾ ਕੰਮ ਕਰਨ ਦੇਣ ਯਾਰ। ਤੁਸੀਂ ਕਰੋ, ਅਸੀਂ ਤੁਹਾਡੇ 'ਚ ਇੰਟਰਫੇਅਰ ਕਰਦੇ ਹੀ ਨਹੀਂ। ਹੁਣ ਕਾਰਕਸ ਵਾਲਾ ਕੀ ਸੀਗਾ? ਕਾਰਕਸ ਬਣਵਾਈ ਇਹਨਾਂ ਨੇ, ਚਲਵਾਈ ਇਹਨਾਂ ਨੇ, ਹੈਂ, ਅਸੀਂ ਤਿਆਰ ਕੀਤੀ ਆ, ਪੈਸੇ ਪ੍ਰੋਜੈਕਟ ਤਾਂ ਇਹੀ ਲੈ ਕੇ ਆਏ ਸੀ। ਇਹਨਾਂ ਨੂੰ ਸਰਵੇ ਕਰਨਾ ਚਾਹੀਦਾ ਸੀ ਪਿੰਡ ਦੇ ਵਿੱਚ ਪਹਿਲਾਂ, ਕਿਉਂ ਨਹੀਂ ਕੀਤਾ? ਵੀ ਇੱਥੇ ਪਿੰਡ ਵਾਲਿਆਂ ਨੂੰ ਪੁੱਛਣਾ ਚਾਹੀਦਾ, ਭਾਈ ਇੱਥੇ ਅਸੀਂ ਕਾਰਕਸ ਲਗਾਉਣ ਲੱਗੇ ਹਾਂ, ਵੀ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਜੇ ਪਿੰਡ ਵਾਲੇ ਉਦੋਂ ਜੇ ਬਣਦਾ ਸੀਗਾ ਉਦੋਂ ਰਾਜੀ ਸੀ, ਉਹ ਤਾਂ ਕਿਸੇ ਨੇ ਰੋਕਿਆ ਨਹੀਂ, ਉਹ ਤਾਂ ਧਰਨੇ ਲੱਗੇ ਨਹੀਂ। ਇਹ ਕਿਹੜਾ ਕਾਰਕਸ ਇੱਕ ਦਿਨ 'ਚ ਬਣ ਗਿਆ? ਸੋਚਣ ਵਾਲੀ ਗੱਲ ਆ, ਇੱਕ ਦਿਨ 'ਚ ਬਣਿਆ ਕਾਰਕਸ? ਟਾਈਮ ਇਹਨਾਂ ਦੇ ਟੈਨਿਓਰ 'ਚ ਹੀ ਬਣਿਆ, ਇਹੀ ਉਦਘਾਟਨ ਕਰਕੇ ਆਏ। ਫੋਟੋ ਭੇਜ ਦਿਖਾਵਾਂ ਤੁਹਾਨੂੰ? ਹੈਗੀਆਂ ਤਾਂ ਮੈਂ ਦਿਖਾ ਵੀ ਦਿੰਦਾ। ਬਿੱਟੂ ਜੀ ਦਿਸ਼ਾ ਦੀਆਂ ਮੀਟਿੰਗਾਂ ਲੈ ਰਹੇ ਨੇ, ਆਹ ਲਓ ਮੇਰੇ ਕੋਲ ਹੈਗੀਆਂ ਨੇ। ਦਿਸ਼ਾ ਦੀਆਂ ਮੀਟਿੰਗਾਂ ਲੈ ਕੇ ਉਹਦੇ 'ਚ ਕਹਿ ਰਹੇ ਨੇ ਕਿ ਕਾਰਕਸ ਪਲਾਂਟ ਕਦੋਂ ਚਲਾਓਗੇ ਜੀ, ਦੱਸੋ ਜੀ, ਇਹਦਾ ਟਾਈਮ ਦਿਓ ਜੀ, ਇਹਦਾ ਫਲਾਣਾ ਕਰੋ ਜੀ, ਇਹਦਾ ਢਮਕਾਣਾ ਕਰੋ ਜੀ। ਅੱਜ ਤੁਸੀਂ ਜਾ ਕੇ ਜਨਾਬ ਉੱਥੇ ਤਾਲੇ ਲਾ ਕੇ ਆ ਰਹੇ ਹੋ। ਆਹ ਪੜ੍ਹੋ ਜੀ, ਆਹ ਕੀ ਲਿਖਿਆ ਹੈ, ਰਵਨੀਤ ਸਿੰਘ ਬਿੱਟੂ ਆਹ ਦਿਸ਼ਾ ਦੀ ਮੀਟਿੰਗ ਲੈ ਰਹੇ ਨੇ, ਪੜ੍ਹੋ ਉੱਤੇ ਕੀ ਲਿਖਿਆ ਅੰਗਰੇਜ਼ੀ 'ਚ, ਠੀਕ ਹੈ। ਅਤੇ
ਵਿਵਾਦ ਤਾਂ ਇਕੱਲੇ ਕਾਰਕਸ ਨੂੰ ਲੈ ਕੇ ਨਹੀਂ ਹੈਗਾ, ਵਿਵਾਦ ਤਾਂ ਹੋਰ ਵੀ ਕਈ ਮੁੱਦਿਆਂ ਨੂੰ, ਜਿਹੜਾ ਨਗਰ ਨਿਗਮ ਦੇ ਸਿਟੀ ਬੱਸਾਂ ਨੂੰ ਲੈ ਕੇ ਤੁਹਾਡੇ ਤੇ ਬੜੇ ਐਲੀਗੇਸ਼ਨ ਪਹਿਲਾਂ ਵੀ ਲਾਏ ਸੀ, ਹੁਣ ਫੇਰ ਲੱਗ ਰਹੇ ਨੇ।
ਗੱਲ ਇਹ ਆ, ਇਲਜ਼ਾਮ ਤਾਂ ਜਦੋਂ ਮਰਜ਼ੀ ਮੈਂ ਤੁਹਾਨੂੰ ਕਹਿ ਦੇਣਾ ਜੀ ਤੁਸੀਂ ਚੋਰ ਹੋ, ਤੁਸੀਂ ਚੋਰ ਬਣ ਜਾਓਗੇ। ਮੈਂ ਤੁਹਾਨੂੰ ਕਹੂੰਗਾ ਡਾਕੂ ਹੋ ਜਾਂ ਸਾਧੂ ਹੋ, ਕੁਛ ਵੀ ਆ। ਜਦੋਂ ਤੱਕ ਇਹ ਮੈਚੁਰ ਗੱਲਾਂ ਹੁੰਦੀਆਂ ਨੇ, ਟੈਕ ਪ੍ਰੂਫ ਲਿਆਓ ਮੇਰੇ, ਔਨ ਰਿਕਾਰਡ ਲਿਆਓ ਕਿ ਗੋਗੀ ਦੇ ਕਾਰਨ ਸਿਟੀ ਬੱਸਾਂ 'ਚ ਘਾਟਾ ਪਿਆ, ਗੋਗੀ ਦੇ ਕਾਰਨ ਆਹ ਕੇਸ ਅਸੀਂ ਹਾਰੇ ਆ। ਉਹ ਭਾਈ ਮਾਨਯੋਗ ਹਾਈ ਕੋਰਟ ਦੇ ਫੈਸਲੇ ਨੇ, ਗੱਲਾਂ ਤਾਂ ਬੜੀਆਂ ਬੜੀਆਂ ਕਰਦੇ ਨੇ ਇਹ, ਮਾਨਯੋਗ ਹਾਈ ਕੋਰਟ ਦੇ ਫੈਸਲੇ ਨੇ, ਚੈਲੰਜ ਕਰਨ ਕਿਉਂ ਨਹੀਂ ਕਰਦੇ? ਜਾਣ ਸੁਪਰੀਮ ਕੋਰਟ ਜਾਣ ਜਾਂ ਰਿਵਿਊ ਕਰਾਉਣ, ਠੀਕ ਹੈ। ਜੇ ਕਮੀਆਂ ਇਹਨਾਂ 'ਚ ਨੇ, ਇਹ ਇਹਨਾਂ ਵੇਲੇ ਇਹ ਸਿਟੀ ਬੱਸਾਂ 'ਤੇ ਰੋਜ਼ ਜਾ ਕੇ ਇਹ ਆਪਣੀਆਂ ਕੀ ਕਹਿੰਦੇ ਕਮੀਜ਼ਾਂ ਲਾਹ ਲਾ ਕੇ ਇਹ ਉੱਥੇ ਡਰਾਮੇ ਕਰਦੇ ਸੀ, ਬੱਸਾਂ ਧੁੰਦ ਸਾਫ਼ ਕਰਦੇ ਸੀ ਬਿੱਟੂ ਜੀ ਅਤੇ ਹੋਰ।
ਸਾਫ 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 ਕਹਿੰਦੇ ਤੁਸੀਂ ਵੀ ਗਏ ਸੀ।
ਮੈਂ ਸੀਗਾ ਵਿੱਚ, ਮੈਂ ਕਦੋਂ ਕਰਨਾ ਉੱਪਰਲੀ, ਮੈਂ ਕਹਿੰਦਾ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ, ਮੈਂ ਨਾਲ ਸੀਗਾ, ਪਰ ਮੈਨੂੰ ਥੋੜ੍ਹੀ ਪਤਾ ਸੀਗਾ ਵੀ ਇਹ ਲੋਕ ਇਹ ਪੋਲੀਟਿਕਸ ਕਰਦੇ ਨੇ। ਮੈਨੂੰ ਤਾਂ ਸੀ ਚਲੋ ਵਧੀਆ ਕੰਮ ਕਰਨਗੇ ਯਾਰ, ਅਸੀਂ ਵੀ ਨਾਲ ਕੰਮ ਕਰਦੇ ਹਾਂ, ਪਰ ਇਹ ਪੋਲੀਟਿਕਸ ਕਰਦੇ ਸੀ। ਸਾਡੀ ਸੋਚ ਇੰਨੀ ਨਹੀਂ ਸੀਗੀ ਵੀ ਇਹਨਾਂ ਜਿੱਡੇ ਸ਼ਾਤਰ ਦਿਮਾਗ ਨਹੀਂ ਸੀ ਸਾਡਾ ਕਿ ਅਸੀਂ ਐਡਾ ਸੋਚੀਏ ਕਿ ਵੀ ਇਹ ਤਾਂ ਰਾਜਨੀਤੀ ਕਰ। ਜਦੋਂ ਹੁਣ ਪਤਾ ਲੱਗਿਆ ਓਬਵੀਅਸਲੀ ਯਾਰ ਇਹ ਬੰਦੇ ਤਾਂ ਹਰ ਗੱਲ 'ਤੇ ਤੁਹਾਨੂੰ ਵੇਚਦੇ ਆ, ਇਸ ਕਰਕੇ ਅਸੀਂ ਪਿੱਛੇ ਹਟੇ ਹਾਂ।
ਅਤੇ ਇਸ ਕਰਕੇ ਇਹ ਸੱਚੀਆਂ ਗੱਲਾਂ ਨੇ, ਬਹੁਤ ਬੁਰੀਆਂ ਲੱਗਣਗੀਆਂ ਤਾਂ ਲੱਗ ਵੀ ਜਾਣ, ਅਤੇ ਮੈਨੂੰ ਉਹਦੀ ਕੋਈ ਪਰਵਾਹ ਨਹੀਂ ਹੈਗੀ, ਕਿਉਂਕਿ ਮੈਨੂੰ ਮਿੱਠੀਆਂ ਗੱਲਾਂ ਕਰਕੇ ਕੋਈ ਵਾਹ ਵਾਹ ਖੱਟਣ ਦਾ ਆਪਾਂ ਨੂੰ ਸ਼ੌਕ ਨਹੀਂ ਹੈਗਾ। ਅਤੇ ਇਹ ਜਿੰਨੇ ਵੀ ਇਹ ਪੁਆੜੇ ਪਏ ਹੋਏ ਨੇ, ਸਾਰੇ ਇਹਨਾਂ ਦੇ ਪਾਏ ਹੋਏ ਨੇ। ਮੋਟੀ ਜਿਹੀ ਗੱਲ ਇੱਥੇ ਮੁੱਕਦੀ ਆ। ਹੁਣ ਆਪਣੀਆਂ ਗਲਤੀਆਂ ਛੁਪਾਉਣ ਲਈ ਉਹ ਜੋ ਇਹਨਾਂ ਦੀਆਂ ਗਲਤੀਆਂ ਨੇ ਉਹ ਸਾਡੇ ਸਿਰ 'ਤੇ ਮੜ੍ਹੀਆਂ ਜਾ ਰਹੀਆਂ ਨੇ, ਪਰ ਲੋਕ ਸਿਆਣੇ ਨੇ, ਸਭ ਨੂੰ ਪਤਾ ਕਿ ਕਿਹਨੇ ਕੀ ਕੀਤਾ, ਗੋਗੀ ਕੀ ਕਰ ਰਿਹਾ, ਪੁਰਾਣਿਆਂ ਨੇ ਕੀ ਕੀਤਾ।
ਕਹਿੰਦੇ 2 ਸਾਲ ਤੁਸੀਂ ਪੈਰਵੀ ਨਹੀਂ ਕੀਤੀ ਸਹੀ ਤਰ੍ਹਾਂ, ਇੰਨੇ ਵਕੀਲ ਸੀਗੇ ਤੇ ਪੈਰਵੀ ਨਹੀਂ ਕੀਤੀ, ਤਾਂ ਹੀ ਕੇਸ ਹਾਰ ਗਏ।
ਨਹੀਂ, ਇੱਕ ਮਿੰਟ ਵਾਸਤੇ ਪੈਰ
ਕਹਿੰਦੇ ਹੁਣ 5.5 ਕਰੋੜ ਵੀ ਦੇਣਾ ਪਊਗਾ, ਬੱਸਾਂ ਵੀ ਦੇਣੀਆਂ ਪਊਗੀਆਂ, ਜਿਹੜੀਆਂ ਮੋਡੀਫਾਈਡ ਕਰਾਈਆਂ ਉਹਦਾ ਕੀ ਬਣੂਗਾ?
ਕੋਈ ਗੱਲ ਨਹੀਂ, ਮੋਡੀਫਾਈ ਕਰਾਈਆਂ ਨਾ, ਔਨ ਰਿਕਾਰਡ 'ਚ ਆ, ਸਾਰੀਆਂ ਟੈਕਨੀਕਲੀ ਅਪਰੂਵਲਸ ਲੈ ਕੇ ਹੋਇਆ ਹੋਇਆ। ਓਕੇ, ਐਡਾ ਕੱਚਾ ਗੋਗੀ ਵੀ ਹੈ ਨਹੀਂ ਗਾ ਕਿ ਮੈਂ ਐਂ ਆਫਟਰ ਮੈਨੂੰ ਵੀ ਜ਼ਿੰਮੇਵਾਰ ਲੋਕਾਂ ਨੇ ਜ਼ਿੰਮੇਵਾਰੀ ਵਾਲੀ ਪੋਸਟ 'ਤੇ ਬਿਠਾਇਆ ਅਤੇ ਮੈਂ ਕੋਈ ਐਸੀ ਹਰਕਤ ਕਰੂੰਗਾ। ਨਾਲੇ ਪ੍ਰਸ਼ਾਸਨ ਨੇ ਚਲਾਈਆਂ ਨੇ ਬੱਸਾਂ, ਠੀਕ ਹੈ, ਪ੍ਰਸ਼ਾਸਨ ਨੇ ਚਲਾਈਆਂ ਨੇ, ਸ਼ਾਸਨ ਦਾ ਵਿੱਚ ਸਹਿਯੋਗ ਸੀਗਾ। ਅਸੀਂ CSR ਵਗੈਰਾ ਇੱਧਰ ਉੱਧਰੋਂ ਆਪਣੇ ਦੋਸਤਾਂ ਮਿੱਤਰਾਂ ਤੋਂ ਆਪਣੇ ਕੋਲੋਂ ਅਸੀਂ ਇਕੱਠੇ ਕਰਕੇ ਬੱਸਾਂ ਤਿਆਰ ਕੀਤੀਆਂ ਨੇ, ਅਸੀਂ ਉਸ ਹਿਸਾਬ ਦਾ ਕੀਤਾ। ਬਾਕੀ ਸ਼ਾਸਨ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਹੀ ਬੱਸਾਂ ਬਣੀਆਂ ਨੇ। ਇਕੱਲਾ ਗੋਗੀ ਅੱਡਾ ਤਾਂ ਨਹੀਂ ਬਾਹੂਬਲੀ ਹੈਗਾ ਵੀ ਬੱਸਾਂ ਉੱਥੋਂ ਲੈ ਗਿਆ ਚੱਕ ਕੇ, ਜਿਵੇਂ ਇਹਨਾਂ ਨੇ ਕਿਹਾ ਚੋਰੀ ਕਰਤੀਆਂ। ਅਤੇ ਅੱਜ ਉਹ ਜਿਹੜੀ ਕਲੀਨਿਕ ਔਨ ਵੀਲ ਚੱਲਦੀ ਪਈ ਆ ਬੱਸ, ਦੱਸੋ ਰੋਜ਼ ਦਾ 500 ਤੋਂ 400 ਪੇਸ਼ੈਂਟ ਡੇਲੀ ਉਹ ਦੇਖਦੀ ਆ, ਠੀਕ ਆ, ਜਿਹਦੇ ਵਿੱਚ ਕਿ ਫ੍ਰੀ ਦਵਾਈ ਆ, ਫ੍ਰੀ MD doctor ਬੈਠੇ ਆ, ਔਰ ਫ੍ਰੀ ਤੁਹਾਡੇ ਉੱਥੇ ਤੁਹਾਡੇ 39 ਤਰ੍ਹਾਂ ਦੇ 39 ਕਿਸਮ ਦੇ ਤੁਹਾਡੇ ਬਲੱਡ ਟੈਸਟ, 1 ਮਿੰਟ 'ਚ 3 ਮਿੰਟ ਦੇ ਵਿੱਚ ਟੈਸਟਾਂ ਦੀ ਰਿਪੋਰਟ ਆਉਂਦੀ ਹੈ।
ਕਹਿੰਦੇ ਬੱਸ ਹੁਣ ਬੱਸਾਂ ਵਾਪਸ ਜਾਊਂਗੀਆਂ ਤੇ ਉਹ ਵੀ ਹੁਣ ਬੱਸ ਵਾਪਸ ਜਾਊਂਗੀ?
ਬਿਲਕੁਲ ਨਹੀਂ ਜਾਏਗੀ, ਉਹ ਬੱਸ ਵਾਪਸ ਜਾ ਹੀ ਨਹੀਂ ਸਕਦੀ, ਕੋਈ ਬੱਸ ਨਹੀਂ ਵਾਪਸ। ਇਹ ਤਿੰਨੋਂ ਬੱਸਾਂ ਸਾਡੇ ਕੋਲ ਰਹਿਣਗੀਆਂ, ਠੀਕ ਹੈ, ਇਹ ਔਰ ਬੱਸਾਂ ਚੱਲਣਗੀਆਂ ਇੱਦਾਂ ਹੀ।
ਜੀ ਬਿਲਕੁਲ, ਇਹ ਸੀਗੇ MLA Gurpreet Gogi, ਜਿਹੜੇ ਵਿਰੋਧੀ ਪਾਰਟੀਆਂ ਦੇ ਬਿਆਨਾਂ ਦੇ ਤਿੱਖੇ ਜਵਾਬ ਦਿੰਦੇ ਨਜ਼ਰ ਆਉਂਦੇ ਨੇ ਤੇ ਕਹਿੰਦੇ ਨੇ ਕਿ ਰਵਨੀਤ ਬਿੱਟੂ ਦਾ 10 ਸਾਲ ਦਾ ਰਾਜ ਤੇ 5 ਸਾਲ ਦਾ ਅਨੰਦਪੁਰ ਦਾ ਰਾਜ ਲੋਕਾਂ ਨੇ ਦੇਖ ਲਿਆ ਤੇ ਹੁਣ ਰਵਨੀਤ ਬਿੱਟੂ ਨੂੰ ਮੁੜ ਕੇ ਕੋਈ ਹੋਰ ਸ਼ਹਿਰ ਲੱਭਣਾ ਪਏਗਾ। ਲੁਧਿਆਣਾ ਵਾਸੀ ਤਾਂ ਰਵਨੀਤ ਬਿੱਟੂ ਨੂੰ ਮੂੰਹ ਨਹੀਂ ਲਗਾਉਂਦੇ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, Ludhiana.